ਜੀਉ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਤਿਗੁਰੂ ਗੁਰੂ ਗਰੀਬ ਨਵਾਜ, ਚਬਰ ਛਤਰ ਤਖਤ ਦੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਬਿਰਾਜਮਾਨ ਗੁਰੂ ਖਾਲਸਾ ਸਾਧ ਸੰਗਤ ਜੀ, ਬੜਭਾਗੇ ਹੋ, ਉੱਤਮ ਭਾਗਾਂ ਵਾਲੇ ਹੋ, ਜੋ ਨਿਤਾ ਪ੍ਰਤੀ ਗੁਰੂ ਚਰਨਾਂ ਵਿੱਚ ਸਾਜ ਕਰਕੇ ਗੁਰੂ ਬਾਣੀ ਦੇ ਲਾਹੇ ਪ੍ਰਾਪਤ ਕਰਦੇ ਹੋ। ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹੈ। ਅਨੇਕਾਂ ਭਗਤਾਂ ਨੇ ਪਰਮਾਤਮਾ ਦੀ ਇਬਾਦਤ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਦਰ ਘਰ ਦੇ ਅੰਦਰ ਪ੍ਰਵਾਨ ਹੋ ਚੁੱਕੇ ਹੈ। ਸਤਿਗੁਰੂ ਪਾਤਸ਼ਾਹ ਜੀ ਇੱਕ ਭਗਤ ਦੀ ਗੱਲ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਅੰਦਰ, ਵਾਰ 10ਵੀਂ, ਪੌੜੀ 16ਵੀਂ, ਸੈਣ ਨਾਈ ਦੀ ਗੱਲ ਕਰਦੇ ਆ। ਸੈਣ ਨਾਈ ਕਰਕੇ ਜਾਣਿਆ ਜਾਂਦਾ ਤੇ ਸੈਣ ਨਾਈ ਦਾ ਜਿਹੜਾ ਕਰਮ ਹੈ, ਉਹ ਰਾਜੇ ਦੀ ਮਸਾਜ ਦਾ ਕੰਮ ਕਰਦਾ ਹੈ। ਭਾਵ ਰਾਜ ਦਰਬਾਰ ਵਿੱਚ ਆਉਣਾ ਜਾਣਾ ਉਹਦਾ ਬਣਿਆ। ਤੇ ਸੈਣ ਨਾਈ ਭਗਤ ਕਬੀਰ ਜੀ ਦੀ ਸੰਗਤ ਵੀ ਕਰਦਾ ਹੈ, ਰੱਬ ਦੇ ਪਿਆਰਿਆਂ ਦੀ ਸੰਗਤ ਵੀ ਕਰਦਾ ਹੈ। ਪਰਮਾਤਮਾ ਨੂੰ ਪ੍ਰਾਪਤ ਕਰਨ ਵਾਸਤੇ ਇਨਸਾਨ ਨੂੰ ਆਪਣੇ ਆਪ ਨੂੰ ਖੋਜਣਾ ਪੈਂਦਾ ਹੈ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਉਹਦੇ ਵਿੱਚੋਂ ਪਰੇਸ਼ਾਨੀ ਖਤਮ ਹੋ ਜਾਂਦੀ ਹੈ। ਤੇ ਜਿਸ ਪਰਮਾਤਮਾ ਨੂੰ ਬ੍ਰਹਮੰਡਾਂ ਵਿੱਚ, ਖੰਡਾਂ ਵਿੱਚ ਖੋਜਦੇ ਆ, ਉਹ ਤੇਰੇ ਅੰਦਰੋਂ ਹੀ ਤੈਨੂੰ ਪ੍ਰਾਪਤ ਹੋ ਜਾਂਦਾ ਹੈ। ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਿਹੜਾ ਬ੍ਰਹਮੰਡ ਦੇ ਵਿੱਚ ਪਰਮਾਤਮਾ ਵਸਿਆ ਹੋਇਆ ਹੈ, ਘਟ ਘਟ ਮੈਂ ਹਰਿ ਜੀਉ ਵਸੈ, ਸੰਤਨ ਕਹਿਓ ਪੁਕਾਰ। ਸਤਿਪੁਰਸ਼ਾਂ ਨੇ ਪੁਕਾਰ ਕੇ ਦਰਸਾਇਆ ਹੈ ਵੀ ਰੱਬ ਜਿਹੜਾ ਕਿਣਕੇ ਕਿਣਕੇ 'ਚ, ਘਟ ਘਟ ਵਿੱਚ ਉਹਦਾ ਵਾਸ ਹੈ। ਐਸੀ ਕੋਈ ਜਗ੍ਹਾ ਨਹੀਂ ਜਿੱਥੇ ਉਸ ਪਰਮਾਤਮਾ ਦਾ ਵਾਸ ਨਾ ਹੋਵੇ। ਇਸੇ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ, ਉਸ ਪਰਮਾਤਮਾ ਨੂੰ ਪਾਉਣ ਵਾਸਤੇ, ਉਸ ਮਾਲਕ ਨੂੰ ਸਮਝਣ ਵਾਸਤੇ, ਕਿਉਂਕਿ ਪਰਮਾਤਮਾ ਜਿਹੜਾ ਹੈ ਇਹ ਸਮਝਣ ਦਾ ਵਿਸ਼ਾ ਹੈ ਤੇ ਗੁਰੂ ਬਖਸ਼ਿਸ਼ ਬੜੀ ਕਰਦਾ ਹੈ। ਜਦੋਂ ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜੁੜ ਕਰਕੇ, ਪਾਤਸ਼ਾਹ ਕਹਿੰਦੇ ਨਾ, ਸਾਈ ਘੜੀ ਸੁਲੱਖਣੀ ਪਿਰ ਨਾਲ ਵਿਹਾਵੈ। ਘੜੀ ਦਾ ਅਰਥ ਹੁੰਦਾ ਜਿਹੜਾ ਸਮਾਂ, ਜਿੰਨਾ ਸਮਾਂ ਤੂੰ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਆਪਣੇ ਆਪ ਨੂੰ ਖੋਜਦਾ ਹੈ। ਆਪਣੇ ਆਪ ਦਾ ਭਾਵ ਹੈ ਵੀ ਆਪਣੇ ਅੰਦਰਲੇ ਰੱਬ ਨੂੰ ਪ੍ਰਗਟ ਕਰਦਾ ਹੈ। ਤੇ ਜੀਵਨ ਵਿੱਚ ਜਿਹੜੀ ਦਿਮਾਗ ਵਿੱਚ ਨੈਗੇਟਿਵਿਟੀ ਹੈ, ਮਾੜੀ ਵਿਚਾਰ ਹੈ, ਮਾੜੀ ਸੋਚ ਹੈ, ਮਾੜਾ ਨਜ਼ਰੀਆ ਹੈ, ਮਾੜੀ ਵਿਚਾਰਧਾਰਾ ਹੈ, ਅੰਦਰ ਤੇਰੀ ਈਰਖਾ, ਦਵੈਸ਼, ਨਿੰਦਿਆ, ਚੁਗਲੀ ਵਸੀ ਹੈ। ਗੁਰੂ ਦੀ ਹਜ਼ੂਰੀ ਵਿੱਚ ਆਉਣ ਦਾ ਕਾਰਨ ਤੇ ਆਉਣ ਦਾ ਭਾਵ ਇਹ ਹੁੰਦਾ ਵੀ ਅਸੀਂ ਆਪਣੀਆਂ, ਸਿੱਧੇ ਜਿਹੇ ਸ਼ਬਦਾਂ 'ਚ ਮੈਂ ਬਚਨ ਸਾਂਝੇ ਕਰਾਂ, ਵੀ ਅਸੀਂ ਆਪਣੀਆਂ ਮਾੜੀਆਂ ਆਦਤਾਂ ਛੱਡਣੀਆਂ ਤੇ ਗੁਰੂ ਦੀ ਮੱਤ ਨੂੰ ਲੈ ਕੇ ਜੀਵਨ ਸਚਿਆਰਾ ਬਤੀਤ ਕਰਨਾ ਹੈ। ਜਪਜੀ ਸਾਹਿਬ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਵੀ ਕਰਦੇ ਹੈ ਕਿ ਸਿੱਖ ਨੇ ਹਮੇਸ਼ਾ ਬੇਨਤੀ ਕਰਨੀ ਹੈ ਵੀ ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਮੇਰੇ ਅੰਦਰ ਦੀ ਜਿਹੜੀ ਕੂੜ ਦੀ ਵੱਟ ਹੈ, ਪਾਲ ਦਾ ਅਰਥ ਹੁੰਦਾ ਵੱਟ, ਕੂੜ ਦਾ ਜਿਹੜਾ ਬੰਨ੍ਹ ਬਣਿਆ ਹੋਇਆ ਹੈ, ਹਉਮੈ ਬਣੀ ਹੋਈ ਹੈ, ਈਗੋ ਬਣੀ ਹੈ, ਇਹ ਕਿਵੇਂ ਦੂਰ ਹੋਵੇਗੀ? ਅੰਦਰ ਦੀ ਜਿਹੜੀ ਨੈਗੇਟਿਵਿਟੀ ਦਾ ਨਾਸ ਕਿਵੇਂ ਦੂਰ ਹੋਣਾ ਹੈ? ਤੇ ਪਾਤਸ਼ਾਹ ਕਹਿੰਦੇ, ਜੇ ਤੂੰ ਪਹਿਲਾਂ ਸੁਣੇਗਾ, ਭਗਤ ਸੈਣ ਜੀ ਨੇ ਪਹਿਲਾਂ ਸੁਣਿਆ ਵੀ ਕਬੀਰ ਨੇ ਰੱਬ ਨੂੰ ਪਾ ਲਿਆ ਹੈ, ਕਬੀਰ ਆਪ ਹੀ ਰੱਬ ਹੋ ਗਿਆ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਫਿਰ ਉਹ ਕਿਉਂਕਿ ਚੰਗੇ ਕੰਮ ਦੀ ਰੀਸ ਕਰਨੀ ਗੁਨਾਹ ਨਹੀਂ ਹੁੰਦਾ। ਫਿਰ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ 16ਵੀਂ ਪੌੜੀ ਦੇ ਵਿੱਚ 10ਵੀਂ ਵਾਰ ਦੇ ਵਿੱਚ ਭਾਈ ਗੁਰਦਾਸ ਜੀ ਸੈਣ ਨਾਈ ਦੇ ਪ੍ਰਤਾਪ ਦੀ ਗੱਲ ਕਰਦੇ ਆ, ਭਗਤ ਕਬੀਰ ਦੇ ਪ੍ਰਤਾਪ ਦੀ ਗੱਲ ਕਰਦੇ ਆ। ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਸਰਵਣ ਕਰੀਏ ਜੀ, ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਈ। ਭਗਤ ਕਬੀਰ ਜੀ ਦਾ ਪ੍ਰਤਾਪ ਸੁਣ ਕੇ, ਉਹਨਾਂ ਦੀ ਸੋਭਾ ਸੁਣ ਕੇ, ਕਿਉਂਕਿ ਜ਼ਿੰਦਗੀ 'ਚ ਜੇ ਸੋਭਾ ਖੱਟਣੀ ਹੈ ਨਾ, ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਕਦੇ ਵੀ ਕਿਸੇ ਨਾਲ ਈਰਖਾ ਦਵੈਸ਼ ਤੋਂ ਪਰੇ ਹੋ ਜਾ, ਚੰਗੀ ਸੋਚ ਰੱਖ, ਚੰਗਾ ਸੋਚਿਆ ਕਰ, ਚੰਗਾ ਕਰਮ ਕਰਿਆ ਕਰ, ਰੱਬ ਦੇ ਨਾਮ ਦੀ ਬੰਦਗੀ ਕਰਿਆ ਕਰ। ਭਾਈ ਗੁਰਦਾਸ ਜੀ ਜਿਵੇਂ ਬਚਨ ਕਰਦੇ ਆ, ਅੰਮ੍ਰਿਤ ਵੇਲਾ ਉੱਠ ਕੇ ਜਾਈ ਅੰਦਰ ਦਰਿਆਈ ਨਵੰਦੇ, ਸਹਿਜ ਸਮਾਧ ਅਗਾਧ ਵਿੱਚ ਇੱਕ ਮਨ ਹੋਏ ਗੁਰ ਜਾਪ ਜਪੰਦੇ, ਮੱਥਾ ਟੇਕੈ ਨਾਲ ਲਾਏ ਸਾਧ ਸੰਗਤ ਚੱਲ ਜਾਏ ਬਹੰਦੇ। ਵੀ ਸੰਗਤ ਕਰਿਆ ਕਰ ਪਰ ਚੰਗੀ ਕਰਿਆ ਕਰ, ਕਿਉਂਕਿ ਸੰਗਤ ਇੱਕ ਕੁਸੰਗਤ ਹੁੰਦੀ ਹੈ, ਇੱਕ ਸੰਗਤ ਹੁੰਦੀ ਹੈ। ਇਸ ਕਰਕੇ ਭਗਤ ਸੈਣ ਜੀ ਨੇ ਜਦੋਂ ਭਗਤ ਕਬੀਰ ਜੀ ਦੀ ਸੰਗਤ ਕਰਦੇ ਰਹੇ ਤੇ ਉਹਨਾਂ ਵਿੱਚੋਂ ਫਿਰ ਇਹ ਪ੍ਰਾਪਤੀ ਹੋਈ ਵੀ ਹੁਣ ਮੈਂ ਵੀ ਰੱਬ ਨੂੰ ਪਾ ਲਾਂ। ਤੇ ਉਹਦਾ ਕੰਮ ਵੀ ਸੀ, ਕਿਉਂਕਿ ਹਰ ਇੱਕ ਭਗਤ ਆਪਣੀ ਕਿਰਤ ਕਰਦਾ ਰਿਹਾ। ਕਿਰਤ ਹਰ ਇੱਕ ਇਨਸਾਨ ਦੀ ਇਹ ਵੱਖਰੀ ਵੱਖਰੀ ਹੁੰਦੀ ਹੈ, ਕਿਸੇ ਦਾ ਕੋਈ ਵਪਾਰ, ਕਿਸੇ ਦਾ ਦਿਮਾਗੀ ਕੰਮ ਜ਼ਿਆਦਾ ਹੁੰਦਾ ਹੈ ਤੇ ਕਿਸੇ ਦਾ ਸਰੀਰਕ ਕੰਮ ਜ਼ਿਆਦਾ ਹੁੰਦਾ ਹੈ। ਇਸ ਕਰਕੇ ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਈ, ਪ੍ਰੇਮ ਭਗਤ ਰਾਤੀ ਕਰੈ, ਭਲਕੈ ਰਾਜ ਦੁਆਰੈ ਜਾਈ। ਉਹ ਪ੍ਰੇਮਾ ਭਗਤੀ ਵਿੱਚ ਲੀਨ ਹੋ ਗਿਆ। ਸ਼ਾਮਾਂ ਵੇਲੇ ਬਹਿੰਦਾ ਹੈ, ਉਸ ਮਾਲਕ ਦੀ ਇਬਾਦਤ ਕਰਦਾ ਹੈ, ਪਰਮਾਤਮਾ ਦੀ ਸਿਮਰਨ ਕਰਦਾ ਹੈ। ਤੜਕੇ ਸੁਨੇਹਾ ਉੱਠਦਾ ਹੈ, ਜਿਵੇਂ ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ, ਜਪ ਜੀ ਬ੍ਰਹਮ ਬੋਧ ਕਾ ਦਾਤਾ, ਉਸ ਬ੍ਰਹਮੰਡ ਨਾਲ ਗੱਲਾਂ ਕਰਦਾ। ਅੰਮ੍ਰਿਤ ਵੇਲੇ ਉੱਠਣ ਦਾ ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਜਿੰਨਾ ਸੁਨੇਹਾ ਹੋ ਸਕਦਾ ਅੰਮ੍ਰਿਤ ਵੇਲੇ ਉੱਠਿਆ ਕਰ, ਤੇ ਉੱਠਣ ਸਾਰ ਪਾਤਸ਼ਾਹ ਕਹਿੰਦੇ ਨੇ ਜਪਜੀ ਜਾਪ ਨੂੰ ਪੜ੍ਹਿਆ ਕਰ, ਜਾਪ ਕਰਿਆ ਕਰ, ਰੱਬ ਦਾ ਨਾਮ ਲਿਆ ਕਰ। ਉਹਦਾ ਭਾਵ ਕੀ ਹੈ? ਜਦੋਂ ਤੁਸੀਂ ਅੰਮ੍ਰਿਤ ਵੇਲੇ ਫਰਿਆਦ ਕਰੋਗੇ ਨਾ ਉਸ ਪਰਮਾਤਮਾ ਅੱਗੇ, ਤਾਂ ਤੁਹਾਡੀ ਗੱਲ ਨੂੰ ਪੂਰਾ ਬ੍ਰਹਮੰਡ ਸੁਣਦਾ ਹੈ।
ਕਿਉਂਕਿ ਸਾਰਾ ਬ੍ਰਹਿਮੰਡ ਅੰਮ੍ਰਿਤ ਵੇਲੇ ਇਕਾਂਤ ਹੁੰਦਾ ਹੈ। ਇੱਦਾਂ ਮੰਨ ਲਓ ਰੱਬ ਨੂੰ ਆਪਣੀ ਗੱਲ ਸੁਣਾਉਣ ਦਾ ਸਭ ਤੋਂ ਵਧੀਆ ਮੌਕਾ ਹੈ ਅੰਮ੍ਰਿਤ ਵੇਲੇ, ਜਿੰਨਾ ਸੁਨੇਹਾ ਹੋ ਸਕਦਾ ਉੱਤੇ ਉੱਠਣ ਸਾਰ ਹੀ ਰੱਬ ਰੱਬ ਕਰਦੇ ਰਹੋ। ਤਾਂਹੀਓ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਭਲਕੇ ਰੱਬ ਦੀ ਇਬਾਦਤ ਕਰਕੇ ਫਿਰ ਉਹ ਰਾਜ ਦਰਬਾਰ ਵਿੱਚ ਆਪਣੀ ਡਿਊਟੀ ਕਰਦਾ। ਜਿਵੇਂ ਸਿੱਖ ਦਾ ਕਰਮ ਵੀ ਇਹੀ ਹੈ ਨਾ ਵੀ ਕਿਰਤ ਕਰਨੀ ਹੈ ਪਰ ਨਾਮ ਜਪ ਕੇ ਕਰਨੀ ਹੈ, ਨਾਮ ਜਪਣਾ, ਕਿਰਤ ਕਰਨੀ ਹੈ, ਵੰਡ ਕੇ ਛਕਣਾ ਹੈ। ਤੇ ਰੱਬ ਦੀ ਨਾਮ ਤੋਂ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੈ। ਪ੍ਰੇਮ ਭਗਤ ਰਾਤੀ ਕਰੈ, ਭਲਕੈ ਰਾਜ ਦੁਆਰੈ ਜਾਈ। ਭਲਕੇ ਦਾ ਅਰਥ ਹੁੰਦਾ ਤੜਕੇ। ਫਿਰ ਉਸ ਤੋਂ ਬਾਅਦ ਆਪਣੇ ਰਾਜ ਦਰਬਾਰ ਵਿੱਚ ਜਾਂਦਾ ਹੈ ਤੇ ਰਾਜ ਦਰਬਾਰ ਵਿੱਚ ਜਾ ਕੇ ਰਾਜੇ ਦੀ ਮਸਾਜ ਕਰਦਾ ਹੈ। ਫਿਰ ਰਾਜਾ ਇਸ਼ਨਾਨ ਪਾਣ ਕਰਦਾ ਹੈ, ਕਿਉਂਕਿ ਰਾਜੇ ਦੇ ਸਰੀਰ ਅੰਦਰ ਸਰੀਰਕ ਦਰਦ ਹੈ, ਸਰੀਰ ਦੇ ਵਿੱਚ ਦਰਦ ਰਹਿੰਦਾ ਹੈ ਤੇ ਮਸਾਜ ਕਰਕੇ ਕੁਝ ਰਾਹਤ ਮਿਲ ਜਾਂਦੀ ਹੈ। ਜਿਵੇਂ ਆਪਾਂ ਦੇਸੀ ਜਿਹੇ ਤਰੀਕੇ ਨਾਲ ਗੱਲ ਸਮਝ ਲਈਏ ਵੀ ਭਗਤ ਸੈਣ ਜੀ ਨਾਲ ਜਿਵੇਂ ਆਪਾਂ ਨਹੀਂ ਵੈਦ ਹੁੰਦੇ, ਦੇਸੀ ਵੈਦ ਹਕੀਮ ਹੁੰਦੇ, ਇਹ ਵੈਦਗੀ ਵੀ ਕਰਦੇ ਰਹੇ ਆ ਤੇ ਅੰਗ ਪੈਰ ਵੀ ਚੜ੍ਹਾਉਂਦੇ ਰਹੇ ਆ। ਉਹਨਾਂ ਸਮਿਆਂ ਦੇ ਵਿੱਚ ਦੇਸੀ ਵੈਦ ਹੀ ਸਰੀਰਕ ਕਾਰਜਾਂ ਨੂੰ ਲੋਟ ਕਰਦੇ ਸੀ। ਪਰ ਇੱਕ ਦਿਨ ਕੀ ਵਾਪਰਦਾ ਹੈ ਕਿ ਭਗਤ ਕਬੀਰ ਜੀ ਦਾ ਸਮਾਂ ਜਦੋਂ ਸ਼ਾਮਾਂ ਵੇਲੇ ਪ੍ਰੇਮਾ ਭਗਤੀ ਵਿੱਚ ਲੀਨ ਹੁੰਦਾ ਹੈ ਨਾ, ਤੇ ਆ ਕੇ ਦਰਵਾਜ਼ੇ 'ਤੇ ਸਾਧੂਆਂ ਦੀ ਮੰਡਲੀ ਦਸਤਕ ਦਿੰਦੀ ਹੈ। ਸਾਧੂਆਂ ਦੀ ਮੰਡਲੀ ਆਈ ਔਰ ਰੱਬ ਦੇ ਪਿਆਰੇ ਆਏ ਨੇ ਤੇ ਆਓ ਭਗਤੀ ਸ਼ੁਰੂ ਹੋ ਗਈ।
ਆਏ ਸੰਤ ਪਰਾਹੁਣੇ, ਕੀਰਤਨ ਹੋਆ ਰੈਣ ਸਬਾਈ।
ਹੁਣ ਸੰਤ ਪ੍ਰਾਹੁਣੇ, ਪ੍ਰਾਹੁਣੇ ਦਾ ਅਰਥ ਹੁੰਦਾ ਗੈਸਟ, ਵੀ ਮਹਿਮਾਨ ਆਏ ਆ ਸਾਡੇ ਘਰੇ। ਤੇ ਮਹਿਮਾਨ ਦੋ ਤਰ੍ਹਾਂ ਦਾ ਹੁੰਦਾ। ਇੱਕ ਮਹਿਮਾਨ ਰੱਬ ਨਾਲ ਜੋੜਨ ਦੀਆਂ ਗੱਲਾਂ ਕਰਦਾ ਹੈ, ਸੋਭਾ ਕਰਦਾ ਹੈ। ਪਾਤਸ਼ਾਹ ਕਹਿੰਦੇ ਜਿੱਥੇ ਤੁਹਾਡੀ ਸੰਗਤ ਹੋ ਜਾਂਦੀ ਹੈ, ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ। ਤੇ ਇੱਕ ਮਹਿਮਾਨ ਆ ਕੇ ਨਸ਼ਿਆਂ 'ਚ ਗੁਲਤਾਨ ਹੋ ਜਾਂਦਾ ਜਿਹੜਾ, ਕਿਉਂਕਿ ਦੋ ਤਰ੍ਹਾਂ ਦਾ ਸਾਡੇ ਘਰ ਦੇ ਵਿੱਚ ਮਹਿਮਾਨ ਆਉਂਦਾ ਹੈ। ਇੱਕ ਮਹਿਮਾਨ ਰੱਬ ਦੀ ਗੱਲ ਕਰਦਾ ਹੈ, ਪਰਮਾਤਮਾ ਦੀ ਗੱਲ ਕਰਦਾ ਹੈ, ਉਹਨੂੰ ਸੰਤ ਪ੍ਰਾਹੁਣਾ ਕਹਿੰਦੇ ਆ। ਪ੍ਰਾਹੁਣੇ ਦਾ ਅਰਥ ਵੀ ਮਹਿਮਾਨ ਹੈ। ਇਸ ਕਰਕੇ ਸੰਤ ਪ੍ਰਾਹੁਣਿਆਂ ਦੀ, ਸੰਤਾਂ ਦੀ ਮੰਡਲੀ ਭਗਤ ਸੈਣ ਜੀ ਦੇ ਘਰ ਪਹੁੰਚੀ ਹੈ ਤੇ ਰੱਬ ਦੀਆਂ ਗੱਲਾਂ ਹੋਣ ਲੱਗ ਪਈਆਂ, ਪਰਮਾਤਮਾ ਦੀ ਕੀਰਤਨ ਹੋਆ ਰੈਣ ਸਬਾਈ। ਸਾਰੀ ਰਾਤ ਰੱਬ ਦੀ ਇਬਾਦਤ ਹੁੰਦੀ ਰਹੀ, ਰੈਣ ਸਬਾਈ ਕੀਰਤਨ ਹੁੰਦਾ ਰਿਹਾ।
ਹੁਣ ਤਾਂ ਹਰ ਇੱਕ ਨਗਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਗੁਰੂ ਘਰ ਬਣ ਗਏ ਤੇ ਸੰਗਤ ਕਰਨ ਦੀ ਬਹੁਤੀ ਦਿਲਚਸਪੀ ਨਹੀਂ ਰਹੀ ਕਿਸੇ ਨੂੰ। ਪਰ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਗੁਰੂ ਘਰ ਕੱਚੇ ਹੁੰਦੇ ਸੀ, ਸਿੱਖ ਬੜੇ ਪੱਕੇ ਹੁੰਦੇ ਸੀ। ਉਹਨਾਂ ਨੇ ਸਮੇਂ 'ਚੋਂ ਸਮਾਂ ਕੱਢ ਕੇ ਰਾਤੀ ਅੱਧੀ ਅੱਧੀ ਰਾਤ ਤੱਕ, ਤੇ ਬਹੁਤੇ ਪੜ੍ਹੇ ਲਿਖੇ ਵੀ ਨਹੀਂ ਸੀ ਹੁੰਦੇ, ਪਰ ਉਹਨਾਂ ਦੀ ਜਿਹੜੀ ਭਾਵਨਾ ਸੀ, ਜਿਹੜੀ ਸ਼ਰਧਾ ਸੀ, ਉਹ ਬੜੀ ਸੱਚੀ ਸੁੱਚੀ ਸੀ। ਜਿਵੇਂ ਜਿਵੇਂ ਆਪਾਂ ਪੜ੍ਹ ਗਏ, ਤਰੱਕੀਆਂ ਕਰ ਗਏ, ਉਵੇਂ ਰੱਬ 'ਚ ਹੀ ਕਸੂਰ ਕੱਢਣ ਲੱਗ ਪਏ, ਉਵੇਂ ਰੱਬ 'ਤੇ ਹੀ ਤਰਕ ਕਰਨ ਲੱਗ ਪਏ, ਗੁਰੂ ਘਰ 'ਤੇ ਕਿੰਤੂ ਪਰੰਤੂ ਕਰਨ ਲੱਗ ਪਏ, ਧੜੇ ਬਣਾ ਬਣਾ ਕੇ ਲੜਨ ਲੱਗ ਪਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਆ, ਪੁਰਾਤਨ ਸਿੱਖ ਅੱਧੀ ਅੱਧੀ ਰਾਤ ਤੱਕ ਭਾਵੇਂ ਕੋਈ ਪੜ੍ਹਿਆ ਹੁੰਦਾ ਭਾਵੇਂ ਜਿਹੜਾ ਪੜ੍ਹਿਆ ਹੁੰਦਾ ਉਹ ਬਾਣੀ ਪੜ੍ਹਦਾ, ਦੂਜੇ ਸੁਣਦੇ, ਤੇ ਜਿਹੜੇ ਨਹੀਂ ਸੀ ਪੜ੍ਹੇ ਉਹ ਫਿਰ ਇਕੱਠੇ ਹੋ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ। ਪਹਿਲੀ ਪੌੜੀ ਦਾ ਜਾਪ, ਜਿਵੇਂ ਆਪਾਂ ਪਿੰਡਾਂ 'ਚ ਦੇਸੀ ਭਾਸ਼ਾ ਵੀ ਪਹਿਲੀ ਪੌੜੀ ਦਾ ਜਾਪ, ਇਹਨੂੰ ਜਿਹਨੂੰ ਮੂਲ ਮੰਤਰ ਕਹਿੰਦੇ ਆਪਾਂ, ਮੂਲ ਮੰਤਰ ਸਿੱਖ ਦੇ ਕਰਮ ਵਿੱਚ ਜੰਮਦੇ ਬੱਚੇ ਨੂੰ ਵੀ ਆ ਜਾਂਦਾ ਸੀ, ਕਿਉਂਕਿ ਵੱਡੇ ਜਿਹੜੇ ਬਜ਼ੁਰਗ ਹੁੰਦੇ ਸੀ ਉਹ ਆਪਣੇ ਬੱਚਿਆਂ ਨੂੰ, ਪੋਤਿਆਂ ਨੂੰ, ਦੋਹਤਿਆਂ ਨੂੰ ਲੈ ਕੇ, ਗੋਦ ਵਿੱਚ ਲੈ ਕੇ ਮੂਲ ਮੰਤਰ ਦਾ ਜਾਪ ਕਰਦੇ। ਅੱਜ ਕੌਣ ਕਰਦਾ ਹੈ? ਆਪਣੇ ਆਪਣੇ ਮਨ ਵਿੱਚ ਝਾਤ ਮਾਰਿਓ। ਅੱਜ ਉਮਰ ਸਾਡੀ 60 ਸਾਲ ਦੀ ਹੋ ਗਈ, ਕਹਿੰਦੇ ਸਾਨੂੰ ਤਾਂ ਬਾਣੀ ਪੜ੍ਹਨੀ ਨਹੀਂ ਆਉਂਦੀ। ਤੇ ਉਹਦੇ ਭਾਵੇਂ ਪੜ੍ਹਿਆ ਹੁੰਦਾ ਤੇ ਭਾਵੇਂ ਅਨਪੜ੍ਹਾ ਹੁੰਦਾ, ਤੇ ਪਹਿਲੀ ਪੌੜੀ ਦਾ ਪਾਠ ਸਾਰਿਆਂ ਨੂੰ ਆਉਂਦਾ ਹੁੰਦਾ ਸੀ, ਤੇ ਉਸੇ ਜਾਪ ਨੂੰ ਕਿ ਸਿੱਖ ਕਿਰਤ ਵੀ ਕਰਦਾ ਰਹਿੰਦਾ ਤੇ ਉਹ ਰੱਬ ਦੀ ਬੰਦਗੀ ਵੀ ਕਰਦਾ ਰਹਿੰਦਾ, ਨਾਲੇ ਭਗਤੀ ਹੋਈ ਜਾਂਦੀ, ਨਾਲੇ ਰੱਬ ਦੀ ਬੰਦਗੀ ਹੋਈ ਜਾਂਦੀ ਤੇ ਨਾਲੇ ਕਿਰਤ ਹੋਈ ਜਾਂਦੀ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਆ, ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਵਚਨ ਕਰਦੇ ਆ, ਆਏ ਸੰਤ ਪਰੌਣੇ ਕੀਰਤਨ ਹੋਆ ਰੈਣ ਸਵਾਈ। ਸਾਰੀ ਰਾਤ ਕੀਰਤਨ ਹੁੰਦਾ ਰਿਹਾ। ਹੁਣ ਸੰਤਾਂ ਦੀ ਸੰਗਤ ਛੱਡਣ ਨੂੰ ਜੀ ਨਹੀਂ ਕਰਦਾ ਭਗਤ ਸੈਣ ਜੀ ਦਾ।
ਛੱਡ ਨਾ ਸਕੈ ਸੰਤ ਜਨ, ਰਾਜ ਦੁਆਰ ਨਾ ਸੇਵ ਕਮਾਈ।
ਹੁਣ ਸਾਧੂ ਮਤ ਵਿੱਚ, ਕਿਉਂਕਿ ਸਾਧੂ ਬੇਪਰਵਾਹ ਹੁੰਦਾ, ਉਹ ਕਿਸੇ ਦੇ ਅਧੀਨ ਨਹੀਂ ਹੁੰਦਾ, ਤੇ ਉਹਨਾਂ ਦੀ ਬਿਰਤੀ ਲੱਗੀ ਹੈ, ਰੱਬ ਦੇ ਗੁਣਗਾਨ ਗਾਈ ਜਾਂਦੇ ਹੈ। ਇੱਧਰ ਭਲਕਾ ਸੁਬਾਹ ਹੋ ਗਈ, ਅੰਮ੍ਰਿਤ ਵੇਲਾ ਹੋ ਗਿਆ, ਤੇ ਭਗਤ ਸੈਣ ਦਾ ਸਮਾਂ ਰਾਜ ਦਰਬਾਰ ਵਿੱਚ ਜਾਣ ਦਾ ਹੋ ਗਿਆ। ਭਗਤ ਸੈਣ ਦਾ ਸਮਾਂ ਰਾਜ ਦਰਬਾਰ ਵਿੱਚ ਜਾਣ ਦਾ ਹੋ ਗਿਆ, ਪਰ ਸਾਧੂਆਂ ਦੀ ਸੰਗਤ ਨੂੰ ਛੱਡ ਨਾ ਸਕਿਆ, ਰਾਜ ਦਰਬਾਰ ਵਿੱਚ ਪਹੁੰਚ ਨਾ ਸਕਿਆ, ਰਾਜ ਦਰਬਾਰ ਵਿੱਚ ਪਹੁੰਚ ਨਾ ਸਕਿਆ। ਤੇ ਇੱਧਰ ਸਮਾਂ ਲੰਘ ਗਿਆ, ਜਿਹੜੇ ਡਿਊਟੀ ਵਾਲਾ ਸਮਾਂ ਸੀ, ਕਿਉਂਕਿ ਭਗਤ ਸੈਣ ਜੀ ਪੱਕੀ ਡਿਊਟੀ ਸੀ ਉਹਨਾਂ ਦੀ ਵੀ ਰਾਜੇ ਦੇ ਇਸ਼ਨਾਨ ਕਰਨ ਤੋਂ ਪਹਿਲਾਂ ਤੂੰ ਜਾ ਕੇ ਮਸਾਜ ਕਰਨੀ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਅੱਜ ਰਾਜ ਦਰਬਾਰ ਵਿੱਚ ਭਗਤ ਸੈਣ ਪਹੁੰਚ ਨਹੀਂ ਸਕਿਆ। ਪਰ ਕੀ ਭਾਣਾ ਵਾਪਰਦਾ ਹੈ?
ਸੈਣ ਰੂਪ ਹਰ ਜਾਏ ਕੈ, ਆਇਆ ਰਾਣੈ ਨਉ ਰੀਝਾਈ।
ਇਧਰ ਆਸ ਅਕਾਲ ਪੁਰਖ ਵਾਹਿਗੁਰੂ ਦੀ ਕਰਾਮਾਤ ਵਰਤਦੀ ਹੈ। ਉਹ ਸੈਣ ਦਾ ਹੀ ਰੂਪ ਧਾਰਨ ਕਰ ਲੈਂਦਾ, ਕਿਉਂਕਿ ਪਾਤਸ਼ਾਹ ਇੱਕ ਬਚਨ ਕਰਦੇ ਨੇ, ਹਰ ਹਰ ਜਨ ਦੋਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਿਸ ਇਨਸਾਨ ਦੇ ਹਿਰਦੇ ਵਿੱਚ ਰੱਬ ਦਾ ਵਾਸ ਹੋ ਜਾਂਦਾ ਹੈ, ਜਿਹੜਾ ਇਨਸਾਨ ਰੱਬ ਦੀ ਬੰਦਗੀ ਕਰਦਾ ਹੈ, ਇਨਸਾਨੀਅਤ ਨੂੰ ਸਮਝ ਲੈਂਦਾ ਹੈ, ਭੇਦ ਭਾਵ ਭਿੰਨ ਭਾਵ ਖਤਮ ਕਰ ਲੈਂਦਾ ਆਪਣੇ ਜੀਵਨ ਵਿੱਚੋਂ, ਚੰਗੀ ਸੋਚ, ਉੱਚੀ ਸੁੱਚੀ ਸੋਚ ਦਾ ਮਾਲਕ ਹੋ ਜਾਂਦਾ, ਉੱਚੇ ਆਚਰਣ ਦਾ ਮਾਲਕ ਹੋ ਜਾਂਦਾ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਉਹਦੇ ਵਿੱਚ ਤੇ ਰੱਬ ਵਿੱਚ ਫਿਰ ਫਰਕ ਨਹੀਂ ਰਹਿ ਜਾਂਦਾ। ਜਿਹਦੀ ਬਾਬਤ ਪਾਤਸ਼ਾਹ ਕਹਿੰਦੇ ਬ੍ਰਹਮ ਗਿਆਨੀ ਆਪ ਪਰਮੇਸ਼ਰ। ਜਦੋਂ ਇਨਸਾਨ ਰੱਬ ਦੀ ਬੰਦਗੀ ਕਰਕੇ ਅਕਾਲ ਪੁਰਖ ਵਾਹਿਗੁਰੂ ਦਾ ਜਾਪ ਜਪ ਕੇ ਬ੍ਰਹਮ ਨੂੰ ਪ੍ਰਾਪਤ ਹੋ ਜਾਂਦਾ ਤੇ ਉਹ ਆਪ ਹੀ ਪਰਮੇਸ਼ਰ ਹੋ ਜਾਂਦਾ। ਪਾਤਸ਼ਾਹ ਕਹਿੰਦੇ ਰੱਬ ਦਾ ਤੇ ਰੱਬ ਦੇ ਬੰਦੇ ਦਾ ਫਿਰ ਕੋਈ ਭੇਦ ਭਾਵ ਨਹੀਂ ਰਹਿ ਜਾਂਦਾ, ਦੋਨੇ ਹੀ ਇੱਕੋ ਸਰੂਪ ਹੋ ਜਾਂਦੇ। ਤਾਂਹੀਓ ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਬ੍ਰਹਮ ਨੂੰ ਪ੍ਰਾਪਤ ਕਰ ਲੈਂਦਾ ਹੈ, ਆਪਣੇ ਅੰਦਰੋਂ ਖੋਜ ਲੈਂਦਾ ਹੈ, ਉਹ ਆਪ ਹੀ ਰੱਬ ਬਣ ਜਾਂਦਾ ਹੈ। ਤਾਂਹੀਓ ਸਤਿਗੁਰੂ ਪਾਤਸ਼ਾਹ ਕਹਿੰਦੇ ਹੁਣ ਭਗਤ ਸੈਣ ਜੀ ਰੱਬ ਦੀ ਬੰਦਗੀ ਵਿੱਚ ਲੀਨ ਹੈ ਤੇ ਰੱਬ ਭਗਤ ਸੈਣ ਦਾ ਰੂਪ ਧਾਰ ਕੇ ਰਾਜੇ ਨੂੰ ਰਿਝਾਈ ਜਾਂਦਾ, ਭਾਵ ਉਹਦੀ ਮਸਾਜ ਕਰੀ ਜਾਂਦਾ ਹੈ।
ਸੈਣ ਰੂਪ ਹਰ ਜਾਏ ਕੈ, ਆਇਆ ਰਾਣੈ ਨਉ ਰੀਝਾਈ।
ਹੁਣ ਕਈ ਸਾਲਾਂ ਦਾ ਜਿਹੜਾ ਸਰੀਰਕ ਦਰਦ ਸੀ, ਜਿਹੜਾ ਕੁਝ ਮਸਾਜ ਕਰਨ ਕਰਕੇ ਰਾਹਤ ਮਿਲ ਜਾਂਦੀ ਸੀ ਤੇ ਫਿਰ ਰਾਜ ਦਰਬਾਰ ਨੂੰ ਚਲਾਉਂਦਾ ਸੀ ਤੇ ਸਾਰੇ ਦਿਨ ਦੇ ਵਿੱਚ ਫਿਰ ਥਕਾਵਟ ਆ ਜਾਂਦੀ ਸੀ। ਕਈ ਬੰਦਿਆਂ ਦੇ ਸਰੀਰ ਇੱਦਾਂ ਦੇ ਹੁੰਦੇ ਵੀ ਜੇ ਥੋੜ੍ਹਾ ਜਿਹਾ ਕੰਮ ਕਰ ਲਏ ਤੇ ਉਹ ਥੱਕ ਜਾਂਦੇ, ਜਿਨ੍ਹਾਂ ਨੇ ਬਹੁਤੇ ਕੰਮ ਨਹੀਂ ਕੀਤੇ ਹੁੰਦੇ, ਜਾਂ ਜਦੋਂ ਬੰਦਾ ਕੰਮ ਛੱਡ ਜਾਂਦਾ ਉਹਦੇ ਇੱਦਾਂ ਦੀ ਘਟਨਾ ਉਹਦੇ ਸਰੀਰ ਨਾਲ ਵਾਪਰਨ ਲੱਗ ਜਾਂਦੀ, ਜਾਂ ਕੋਈ ਰੋਗ ਕਰਕੇ। ਹੁਣ ਤਾਂ ਸਾਰੇ ਤਕਰੀਬਨ ਦਵਾਈਆਂ 'ਤੇ ਚੱਲਦੇ ਹਾਂ ਆਪਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਇਧਰ ਭਗਤ ਸੈਣ ਜੀ ਫਿਰ ਸਾਧੂ ਮੰਡਲੀ ਨੇ ਜਦੋਂ ਕੀਰਤਨ ਦੀ ਸਮਾਪਤੀ ਕੀਤੀ, ਕਾਫੀ ਦਿਨ ਚੜ੍ਹ ਗਿਆ, ਸੁਬਾਹ ਹੋ ਗਈ।
ਸਾਧ ਜਨਾਂ ਨੂੰ ਵਿਦਾ ਕਰ, ਰਾਜ ਦੁਆਰ ਗਿਆ ਸਰਮਾਈ।
ਹੁਣ ਸਾਧੂ ਜਨਾਂ ਨੂੰ ਵਿਦਾ ਕਰਕੇ, ਉਹਨਾਂ ਤੋਂ ਵਿਦਾਇਗੀ ਲੈ ਕੇ, ਜੋ ਬਣਦਾ ਸੀ ਸਤਿਕਾਰ ਕਰਕੇ ਵਾਪਸ ਆਇਆ ਰਾਜ ਦਰਬਾਰ ਵਿੱਚ। ਕਾਹਲੀ ਕਾਹਲੀ ਆਇਆ, ਅੱਗੇ ਰਾਜ ਦਰਬਾਰ ਸਜਿਆ ਪਿਆ, ਫੈਸਲੇ ਹੋਣ ਲੱਗ ਪਏ ਤੇ ਰਾਜਾ ਬੜਾ ਖੁਸ਼ ਹੈ।
ਰਾਜਾ ਬੜਾ ਖੁਸ਼ ਹੈ। ਹੁਣ ਕੋਈ ਬੰਦਾ ਕੰਮ ਤੋਂ ਕੁਦਰਤੀ ਕਰਕੇ ਲੇਟ ਹੋ ਜੇ ਤੇ ਉਹ ਫਿਰ ਥੋੜ੍ਹਾ ਜਿਹਾ ਸ਼ਰਮ ਜਿਹੀ ਮਹਿਸੂਸ ਕਰਦਾ, ਵੀ ਸ਼ਰਮਾਉਂਦਾ ਹੈ ਵੀ ਮੈਂ ਅੱਜ ਲੇਟ ਹੋ ਗਿਆ ਕਿਸੇ ਕਾਰਨ ਕਰਕੇ, ਭਾਵੇਂ ਕੋਈ ਕਾਰਨ ਕਰਕੇ ਲੇਟ ਹੋਇਆ ਹੋਵੇ। ਸਾਧ ਜਨਾਂ ਨੂੰ ਵਿਦਾ ਕਰ ਰਾਜ ਦੁਆਰ ਗਿਆ ਸ਼ਰਮਾਈ। ਸ਼ਰਮਾਉਂਦਾ ਸ਼ਰਮਾਉਂਦਾ ਦਰਬਾਰ ਵਿੱਚ ਪਹੁੰਚਦਾ ਹੈ। ਅਹਿਲਕਾਰ ਨੇ ਵੀ ਤਕਰੀਬਨ ਕੋਈ ਸਵਾਲ ਜਵਾਬ ਨਹੀਂ ਕੀਤਾ ਜਿਹੜਾ ਡਿਊਟੀ 'ਤੇ ਖੜ੍ਹਾ ਹੈ ਪਹਿਰੇਦਾਰ, ਕਿਉਂਕਿ ਉਹਨੂੰ ਇੱਦਾਂ ਹੋ ਗਿਆ ਵੀ ਕੋਈ ਕੰਮ ਆਇਆ ਹੋਣਾ, ਕਿਉਂਕਿ ਦੁਬਾਰਾ ਭਗਤ ਸੈਣ ਜੀ ਦਰਬਾਰ 'ਚ ਨਹੀਂ ਸੀ ਜਾਂਦੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ।
ਰਾਣਾ ਦੂਰੋਂ ਸੱਦ ਕੈ ਗਲੋਂ ਕਵਾਏ ਖੋਲ ਪਹਿਨਾਈ।
ਰਾਜਾ ਬੜਾ ਖੁਸ਼ ਹੈ। ਦੂਰੋਂ ਦਰਬਾਰ ਵਿੱਚ ਰਾਜੇ ਨੇ ਸੈਣ ਨੂੰ ਆ ਕੇ ਆਉਂਦੇ ਨੂੰ ਦੇਖਿਆ ਤੇ ਉੱਠ ਕੇ ਖੜ੍ਹਾ ਹੋ ਗਿਆ। ਕਹਿੰਦਾ, ਵਾਹ, ਕਮਾਲ ਕਰਤੀ ਅੱਜ। ਹੁਣ ਭਗਤ ਸੈਣ ਨੂੰ ਇੱਦਾਂ ਹੈ ਵੀ ਰਾਜਾ ਮੈਨੂੰ ਸ਼ਰਮਿੰਦਗੀ ਦਿੰਦਾ ਹੈ, ਬੇਸ਼ਰਮੀ ਦਿੰਦਾ ਹੈ, ਪਰ ਭਗਤ ਸੈਣ ਨੂੰ ਰਾਜਾ ਦਿਲੋਂ ਪਿਆਰ ਕਰਦਾ ਹੈ। ਕਹਿੰਦਾ, ਵਾਹ, ਕਮਾਲ ਕਰਤੀ, ਅੱਜ ਇਹੋ ਜਿਹੀ ਮਸਾਜ ਕੀਤੀ ਹੈ ਵੀ ਜਿਹੜਾ ਮੇਰੇ ਕਈ ਸਾਲਾਂ ਦਾ ਸਰੀਰਕ ਦਰਦ ਸੀ ਉਹ ਦੂਰ ਹੋ ਗਿਆ, ਖਤਮ ਹੋ ਗਿਆ। ਤੇ ਕਹਿੰਦਾ, ਅੱਜ ਤੂੰ ਮੈਨੂੰ ਵੱਸ ਕਰ ਲਿਆ। ਸੁੱਚੇ ਮੋਤੀਆਂ ਦੀ ਬੜੀ ਕੀਮਤੀ ਮਾਲਾ, ਕਹਿੰਦਾ, ਮੈਂ ਤੈਨੂੰ ਇਹ ਪਹਿਨਾ। ਉਹ ਆਪਣੇ ਗਲ ਵਿੱਚੋਂ ਕੱਢ ਕੇ ਰਾਜੇ ਨੇ ਭਗਤ ਸੈਣ ਦੇ ਗਲ ਵਿੱਚ ਪਾ ਦਿੱਤੀ। ਕਹਿੰਦਾ, ਤੂੰ ਮੈਨੂੰ ਬੜਾ ਪ੍ਰਸੰਨ ਕੀਤਾ, ਬੜਾ ਖੁਸ਼ ਹਾਂ ਮੈਂ ਅੱਜ ਤੇਰੇ 'ਤੇ। ਤੇ ਭਗਤ ਸੈਣ ਕਹਿੰਦਾ, ਰਾਜਨ, ਸਾਧੂ ਮੰਡਲੀ ਆ ਗਈ ਸੀ, ਇਸ ਕਰਕੇ ਮੈਂ ਅੱਜ ਰਾਜ ਦਰਬਾਰ ਵਿੱਚ ਪਹੁੰਚ ਨਹੀਂ ਸਕਿਆ। ਰਾਜਾ ਕਹਿੰਦਾ, ਕਮਾਲ ਕਰਦਾ, ਤੜਕੇ ਸੁਨੇਹਾ ਆਇਆ, ਮੇਰੀ ਮਸਾਜ ਕਰਕੇ ਗਿਆ ਤੇ ਹੁਣ ਕਹਿੰਦਾ ਮੈਂ ਰਾਜ ਦਰਬਾਰ ਵਿੱਚ ਆਇਆ ਹੀ ਨਹੀਂ। ਤੂੰ ਕਿੱਦਾਂ ਦੀਆਂ ਗੱਲਾਂ ਕਰਦਾ, ਕਿਹੜੀਆਂ ਗੱਲਾਂ ਕਰਦਾ? ਕਹਿੰਦਾ, ਸੱਚ ਜਾਣਿਓ, ਅੱਜ ਰਾਜਨ ਮੈਂ ਨਹੀਂ ਸੇਵਾ ਵਿੱਚ ਆਇਆ, ਮੈਂ ਅੱਜ ਡਿਊਟੀ 'ਤੇ ਹਾਜ਼ਰ ਨਹੀਂ ਸੀ। ਭਗਤ ਸੈਣ ਜੀ ਇਹ ਬਚਨ ਕਰਦੇ ਆ। ਰਾਜਾ ਕਹਿਣ ਲੱਗਾ, ਕਮਾਲ ਕਰਦਾ ਹੈ, ਸਾਹਮਣੇ ਮੇਰੇ ਆਇਆ। ਤੇ ਅਹਿਲਕਾਰਾਂ ਨੂੰ ਬੁਲਾਇਆ ਗਿਆ, ਕਿਉਂਕਿ ਰੋਜ਼ ਬੰਦਾ ਜਦੋਂ ਨੇੜੇ ਰਹਿੰਦਾ ਹੈ ਤੇ ਉਦੋਂ ਹਾਸਾ ਠੱਠਾ ਵੀ ਹੋਣ ਲੱਗ ਜਾਂਦਾ। ਜਿਹੜੇ ਰਾਜ ਦਰਬਾਰੀ ਸੀ, ਅਹਿਲਕਾਰ ਸੀ, ਪਹਿਰੇਦਾਰ ਨੂੰ ਬੁਲਾਇਆ ਗਿਆ। ਕਹਿੰਦੇ, ਪਹਿਰੇਦਾਰ, ਇਹ ਦੱਸ ਵੀ ਅੱਜ ਸੈਣ ਤੇਰੇ ਕੋਲ ਦੀ ਲੰਘਿਆ ਕਿ ਨਹੀਂ ਲੰਘਿਆ? ਉਹ ਕਹਿੰਦੇ, ਜੀ ਲੰਘਿਆ, ਤੜਕੇ ਸੁਨੇਹਾ ਜਿਹੜੇ ਟਾਈਮ ਰੋਜ਼ ਆਉਂਦਾ ਹੈ ਉਹ ਆਇਆ ਤੇ ਆ ਕੇ ਮੈਂ ਜਾਂਦਾ ਵੀ ਦੇਖਿਆ ਤੇ ਆਉਂਦਾ ਵੀ ਦੇਖਿਆ। ਸੈਣ ਕਿੱਦਾਂ ਦੀਆਂ ਗੱਲਾਂ ਕਰਦਾ ਹੈ? ਸੈਣ ਦੇ ਅੱਖਾਂ 'ਚੋਂ ਪਾਣੀ ਆ ਗਿਆ।
ਨੇਤਰ ਸਜਲ ਹੋ ਗਏ, ਕੰਠ ਰੁਕ ਗਿਆ ਤੇ ਸਾਰੇ ਹੈਰਾਨ ਹੋ ਗਏ। ਕਹਿੰਦੇ ਤੂੰ ਰੋਣਾ ਕਿਉਂ ਹੈ, ਕਿਹੜੀ ਗੱਲ ਦਾ ਰੋਣਾ ਹੈ? ਅਸੀਂ ਤੈਨੂੰ ਕੁਝ ਨਹੀਂ ਕਿਹਾ, ਤੈਨੂੰ ਇਨਾਮ ਦਿੱਤਾ ਹੈ, ਤੂੰ ਅੱਜ ਮਸਾਜ ਇੰਨੀ ਸੋਹਣੀ ਕੀਤੀ ਹੈ, ਮੇਰੇ ਸਰੀਰ ਵਿੱਚੋਂ ਦਰਦ ਹੀ ਦੂਰ ਕਰ ਦਿੱਤਾ ਹੈ। ਪਰ ਭਗਤ ਸੈਣ ਜੀ ਉੱਥੇ ਸਿਰ ਨੀਵਾਂ ਕਰਕੇ ਕਹਿਣ ਲੱਗੇ, ਰਾਜਨ ਅੱਜ ਮੈਂ ਤਾਂ ਆਪਣੇ ਘਰ ਵਿੱਚ ਸਾਧੂ ਮੰਡਲੀ ਨਾਲ ਭਜਨ ਬੰਦਗੀ ਕਰਦਾ ਸੀ, ਅੱਜ ਮੈਂ ਤੇਰੇ ਰਾਜ ਦਰਬਾਰ ਵਿੱਚ ਨਹੀਂ ਪਹੁੰਚਿਆ। ਮੈਨੂੰ ਪਤਾ ਲੱਗਿਆ ਇੱਕ ਨਿਮਾਣੇ ਸਿੱਖ ਦੀ ਰੱਖਿਆ ਕਰਨ ਵਾਸਤੇ, ਇੱਕ ਨਿਮਾਣੇ ਸਿੱਖ ਦੀ ਲੱਜ ਰੱਖਣ ਵਾਸਤੇ ਮੇਰੀ ਖਾਤਰ ਮੇਰੇ ਪਰਮਾਤਮਾ ਨੂੰ ਤੇਰੀ ਹਾਜ਼ਰੀ ਭਰਨੀ ਪਈ, ਤੇਰੀ ਮਸਾਜ ਕਰਨੀ ਪਈ, ਮੇਰੀ ਖਾਤਰ ਮੇਰੇ ਰੱਬ ਨੂੰ ਚਾਕਰ ਬਣਨਾ ਪਿਆ, ਨੌਕਰ ਬਣਨਾ ਪਿਆ। ਇਸ ਕਰਕੇ ਭਗਤ ਸੈਣ ਜੀ ਕਹਿੰਦੇ, ਰਾਜਨ ਅੱਜ ਤੋਂ ਤੇਰੇ ਦਰਬਾਰ ਦੀ ਡਿਊਟੀ ਨਹੀਂ ਕਰਨੀ।
ਬਸ ਕੀਤਾ ਹਉ ਤੁਧਨੋ ਅੱਜ ਬੋਲੇ ਰਾਜ ਸੁਣੈ ਲੁਕਾਈ।
ਭਗਤ ਨੂੰ ਕਹਿੰਦਾ ਰਾਜਾ, ਕਹਿੰਦਾ ਤੂੰ ਅੱਜ ਮੈਨੂੰ ਬਸ ਕਰ ਲਿਆ ਤੇ ਰਾਜ ਲੁਕਾਈ ਸੁਣਦੀ ਹੈ, ਤੈਨੂੰ ਜੋ ਚਾਹੀਦਾ ਉਹ ਮੰਗ ਲੈ। ਰਾਜਾ ਇੰਨਾ ਦਿਆਲ ਹੈ, ਪਰ ਭਗਤ ਸੈਣ ਜੀ ਕਹਿੰਦੇ ਅੱਜ ਮੈਂ ਤੇਰੇ ਰਾਜ ਦਰਬਾਰ ਦੀ ਡਿਊਟੀ ਛੱਡ ਦਿੱਤੀ। ਜਿਸ ਰੱਬ ਨੇ ਮੇਰੀ ਖਾਤਰ ਚਾਕਰ ਦੀ ਡਿਊਟੀ ਕੀਤੀ ਹੈ, ਅੱਜ ਹੁਣ ਮੈਂ ਸਾਰੀ ਉਮਰ ਉਸੇ ਦੀ ਚਾਕਰੀ ਕਰਨੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ।
ਪ੍ਰਗਟ ਕਰੈ ਭਗਤ ਵਡਿਆਈ।
ਫਿਰ ਭਗਤ ਦੀ ਵਡਿਆਈ, ਕਿਉਂਕਿ ਸਤਿਗੁਰੂ ਪਾਤਸ਼ਾਹ ਜੀ ਬਚਨ ਕਰਦੇ ਹੈ, ਇਨਸਾਨ ਚੰਗੇ ਕਰਮ ਕਰਦਾ ਹੈ, ਭਾਵੇਂ ਉਹ ਆਪਣੇ ਹੀ ਕਰਦਾ ਹੈ, ਆਪਣੀ ਚੰਗੀ ਕਿਰਤ ਕਰਦਾ ਹੈ ਤੇ ਸੰਸਾਰ ਉਹਦੀ ਸੋਭਾ ਕਰਦਾ। ਸੱਚੈ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਜੱਗ ਸੋਭਾ ਕਰਦਾ ਹੈ। ਤੇ ਜੇ ਕਿਤੇ ਉੱਥੇ ਖੜ੍ਹ ਗਿਆ, ਉੱਥੇ ਖੜ੍ਹ ਗਿਆ, ਉਹਦੀ ਚੁਗਲੀ ਕਰ ਲਈ, ਉਹਦੀ ਨਿੰਦਿਆ ਕਰ ਲਈ, ਤੇ ਫਿਰ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਹੈ, ਫਿਰ ਕੋਈ ਭਾਈ ਮੁਖ ਨਹੀਂ ਲਾਉਂਦਾ। ਇਸ ਕਰਕੇ ਭਗਤ ਰੱਬ ਦੀ ਵਡਿਆਈ ਕਰਦਾ ਤੇ ਰੱਬ ਭਗਤਾਂ ਦੇ ਕਾਰਜ ਸਵਾਰਦਾ। ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰੰਤੇ, ਜਿਹੜਾ ਰੱਬ ਦੀ ਭਗਤੀ ਕਰਦਾ ਹੈ, ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮੰਗੋ ਘੀਓ, ਹਮਾਰਾ ਖੁਸ਼ੀ ਕਰੈ ਨਿਤ ਜੀਓ। ਪਨੀਆ ਸ਼ਾਦਾ ਨੀਕਾ ਅਨਾਜ ਮੰਗੋ ਸਤ ਸੀਕਾ। ਗਊ ਭੈਸ ਮੰਗੋਲਾ ਵੇਰੀ, ਕਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ।
ਭਗਤ ਧੰਨੇ ਨੇ ਵੀ ਜੇ ਭਗਤੀ ਕੀਤੀ ਹੈ ਤਾਂ ਤਾਂਹੀਓ ਰੱਬ ਨੇ ਗਊਆਂ ਚਾਰੀਆਂ, ਖੂਹ ਗੇੜਿਆ। ਇਸ ਕਰਕੇ ਜਿਹੜਾ ਜਿਹੜਾ ਰੱਬ ਦੇ ਵਾਸਤੇ, ਕਿਉਂਕਿ ਰੱਬ ਨੇ ਸਭ ਕੁਝ ਦਿੱਤਾ ਸਾਨੂੰ, ਤੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਹੈ, ਜਿਹੜਾ ਦਾਤਾ ਦੇਣ ਵਾਲਾ ਹੈ, ਅਸੀਂ ਉਹਦੇ ਵਾਸਤੇ ਕੁਝ ਸਮਾਂ ਕੱਢ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰੀਏ, ਸਤਿਗੁਰੂ ਪਾਤਸ਼ਾਹ ਜੀ ਦਾ ਜਾਪ ਜਪੀਏ ਜਿੰਨਾ ਸਮਾਂ ਹੁੰਦਾ ਹੈ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂਤੇ ਆਦ ਭਗਤਨ ਸੇਤੀ ਗੋਸ਼ਟੀ ਜੋ ਕੀਨੋ ਸੋ ਲਾਭ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਭਗਤਾਂ ਦੀ ਵਡਿਆਈ ਨੂੰ ਪ੍ਰਗਟ ਕਰਦੇ ਆ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਕਿਰਪਾ।